ਉੱਨੀ ਸੌ ਇਕਵੰਜਾ 'ਚ ਇਹਦਾ ਨੀਂਹ ਪੱਥਰ ਰੱਖਿਆ ਗਿਆ ਸੀ। ਉਦੋਂ ਤੋਂ ਹੀ ਠੀਕ ਰੈਨੋਵੇਟ ਕਰਕੇ ਲਗਭਗ ਸੱਤਰ ਲੱਖ ਰੁਪਈਆ ਲਾ ਕੇ ਇੱਕ ਐਸੀ ਚੀਜ਼ ਪੇਸ਼ ਕੀਤੀ ਹੈ ਜਿਹੜੀ ਕਿ ਬਿਲਕੁਲ ਮਾਡਰਨ ਹੈ, ਅੱਜ ਦੇ ਬੱਚੇ ਉਹਨੂੰ ਪਸੰਦ ਕਰਨਗੇ। ਔਰ ਅੱਜ ਦੀ ਤਰੀਕ 'ਚ ਕਮ ਸੇ ਕਮ ਨਹੀਂ ਤੇ ਪੈਂਤੀ ਤੋਂ ਚਾਲੀ ਹਜ਼ਾਰ ਪੁਸਤਕਾਂ ਨੇ। ਇਹਦੇ ਵਿੱਚ ਜ਼ਿਆਦਾ ਪੁਸਤਕਾਂ ਜਿਹੜੀਆਂ ਨੇ, ਜ਼ਿਆਦਾ ਗ੍ਰੰਥ ਨੇ ਜਿਹੜੇ ਧਾਰਮਿਕ ਗ੍ਰੰਥ ਨੇ ਔਰ ਹਰ ਧਰਮ ਦੇ ਗ੍ਰੰਥ ਨੇ, ਔਰ ਏਡੇ ਏਡੇ ਪੁਰਾਣੇ ਗ੍ਰੰਥ ਨੇ ਜਿਹੜੇ ਕਿ ਕਿਤੇ ਵੀ ਨਹੀਂ ਮਿਲਦੇ, ਉਹ ਮਹਾਸ਼ਾ ਜੀ ਨੇ ਇਕੱਠੇ ਕਰਕੇ ਇੱਥੇ ਰੱਖੇ ਦੇ ਨੇ। ਗਿਆਨ ਹੀ ਸਭ ਤੋਂ ਵੱਡੀ ਤਾਕਤ ਹੈ। ਅਗਰ ਗਿਆਨ ਨਹੀਂ ਹੋਏਗਾ ਤਾਂ ਕੁਛ ਵੀ ਨਹੀਂ ਹੋ ਸਕਦਾ। ਅੱਜ ਦੇ ਬੱਚਿਆਂ ਨੂੰ WhatsApp, Google, Facebook ਇਹਦੀ ਆਦਤ ਪੈ ਗਈ ਹੈ, ਲੇਕਿਨ ਲ- ਪੜ੍ਹਨ ਦੀ ਆਦਤ ਨਹੀਂ ਪਈ। ਪੜ੍ਹਨ ਦੀ ਆਦਤ ਨਾ ਪੈਣ ਕਰਕੇ ਬੱਚੇ ਆਪਣੀ ਸੰਸਕ੍ਰਿਤੀ ਤੋਂ, ਆਪਣੇ ਧਰਮ ਤੋਂ, ਆਪਣੇ ਕਲਚਰ ਤੋਂ ਦੂਰ ਹੋ ਰਹੇ ਨੇ।
ਅੱਜ ਬੇਸ਼ੱਕ ਸਾਡੇ ਸਮਾਜ ਦੇ ਵਿੱਚ ਅਧਿਆਤਮਕ ਤੌਰ ਤੇ ਅਗਰ ਤੁਸੀਂ ਸ਼ਾਂਤੀ ਪਾਉਣਾ ਚਾਹੁੰਦੇ ਹੋ, ਗੁਰਦੁਆਰੇ, ਮਸਜਿਦਾਂ, ਮੰਦਰ ਅਤੇ ਜੇ ਕਹਿ ਲਿਆ ਜਾਵੇ ਤਾਂ ਗਿਰਜਾ ਘਰ ਵੀ ਬਣੇ ਹੋਏ ਨੇ। ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਸਮਾਜਿਕ ਤੌਰ ਤੇ ਅਗਰ ਜ਼ਰੂਰਤ ਪਵੇ ਤੇ ਹਸਪਤਾਲਾਂ ਦੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ, ਸਿੱਖਿਆ ਦੇ ਤੌਰ ਤੇ ਸਕੂਲਾਂ ਦੀਆਂ ਬਿਲਡਿੰਗਾਂ ਵੀ ਖੜ੍ਹੀਆਂ ਕੀਤੀਆਂ ਹੋਈਆਂ ਨੇ। ਪਰ ਜਿਸ ਚੀਜ਼ ਦੀ ਇਸ ਵੇਲੇ ਕਮੀ ਮਹਿਸੂਸ ਹੋ ਰਹੀ ਹੈ, ਜਿਸ ਚੀਜ਼ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਮਹਿਸੂਸ ਹੋ ਰਹੀ ਹੈ, ਉਹ ਹੈ ਲਾਇਬ੍ਰੇਰੀ। ਕਿਉਂਕਿ ਲਾਇਬ੍ਰੇਰੀ ਦੇ ਅੰਦਰ ਜਿਹੜੀਆਂ ਕਿਤਾਬਾਂ ਹੁੰਦੀਆਂ ਨੇ, ਉਹਨਾਂ ਤੋਂ ਸਾਨੂੰ ਗਿਆਨ ਮਿਲਦਾ ਹੈ ਤੇ ਗਿਆਨ ਦੇ ਨਾਲ ਅਸੀਂ ਅੱਗੇ ਵੱਧ ਸਕਦੇ ਹਾਂ, ਆਪਣੇ ਜੀਵਨ ਨੂੰ ਸਫਲ ਬਣਾ ਸਕਦੇ ਹਾਂ। ਲੇਕਿਨ ਜੇ ਗੱਲ ਕੀਤੀ ਜਾਵੇ ਸਾਡੇ ਪੂਰੇ ਦੇਸ਼ ਦੇ ਅੰਦਰ ਤੇ ਵੱਡੇ ਵੱਡੇ ਸ਼ਹਿਰਾਂ ਦੇ ਅੰਦਰ ਤਾਂ ਤੁਹਾਨੂੰ ਲਾਇਬ੍ਰੇਰੀਆਂ ਦੇਖਣ ਨੂੰ ਮਿਲ ਜਾਣਗੀਆਂ, ਲੇਕਿਨ ਛੋਟੇ ਸ਼ਹਿਰਾਂ 'ਚ, ਛੋਟੇ ਕਸਬਿਆਂ 'ਚ ਲਾਇਬ੍ਰੇਰੀਆਂ ਦੇਖਣ ਨੂੰ ਨਹੀਂ ਮਿਲਣਗੀਆਂ। ਪਰ ਅੱਜ ਜਿਹੜੀ ਤੁਹਾਨੂੰ ਮੈਂ ਇੱਕ ਤਸਵੀਰ ਦਿਖਾਉਣ ਜਾ ਰਿਹਾ, ਇਹ ਤਸਵੀਰ ਹੈ ਬਟਾਲਾ ਦੀ। ਬਟਾਲਾ ਦੇ ਅੰਦਰ ਦੈਨਿਕ ਪ੍ਰਾਰਥਨਾ ਸਭਾ ਦੇ ਵੱਲੋਂ ਲਾਇਬ੍ਰੇਰੀ ਦੀ ਇਮਾਰਤ ਤਿਆਰ ਕੀਤੀ ਗਈ ਹੈ, ਜਿਹੜੀ ਕਿ ਕਾਫੀ ਲੰਬੇ ਸਮੇਂ ਤੋਂ ਸ਼ੁਰੂ ਸੀ, ਲੇਕਿਨ ਕਿਸੇ ਕਾਰਨਾਂ ਕਰਕੇ ਵਿੱਚ ਜੀ ਬੰਦ ਹੋ ਗਈ ਸੀ, ਪਰ ਹੁਣ ਦੁਬਾਰਾ ਫਿਰ ਸ਼ੁਰੂ ਕੀਤੀ ਗਈ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਇਹ ਜਿਹੜੀ ਲਾਇਬ੍ਰੇਰੀ ਹੈ, ਇੱਥੇ ਸ਼ੁਰੂ ਕੀਤੀ ਗਈ ਹੈ। ਜਦੋਂ ਇਹ ਲਾਇਬ੍ਰੇਰੀ ਸ਼ੁਰੂ ਕੀਤੀ ਗਈ ਸੀ, ਉਸ ਵੇਲੇ ਵੀ ਇਹਦੇ ਅੰਦਰ ਤੀਹ ਹਜ਼ਾਰ ਦੇ ਕਰੀਬ ਕਿਤਾਬਾਂ ਸੀ, ਪਰ ਹੁਣ ਸਭ ਤੋਂ ਵੱਧ ਜ਼ਰੂਰਤ ਜਿਹੜੀ ਹੈ ਉਹ ਇਹਨਾਂ ਚੀਜ਼ਾਂ ਦੀ ਹੈ, ਕਿਉਂਕਿ ਕਿਤਾਬਾਂ ਪੜ੍ਹਨ ਦੇ ਨਾਲ ਸਾਡਾ ਗਿਆਨ ਵੱਧਦਾ ਹੈ ਤੇ ਗਿਆਨ ਅਗਰ ਸਾਡੇ ਕੋਲ ਹੋਏਗਾ ਤਾਂ ਅਸੀਂ ਕਿਸੇ ਵੀ ਲਾਈਨ ਦੇ ਵਿੱਚ, ਕਿਸੇ ਵੀ ਕਾਰੋਬਾਰ ਦੇ ਵਿੱਚ, ਕਿਸੇ ਵੀ ਕੰਮ ਦੇ ਵਿੱਚ ਸਫਲਤਾ ਦੇ ਝੰਡੇ ਗੱਡ ਪਾਵਾਂਗੇ। ਤਾਂ ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਲਾਇਬ੍ਰੇਰੀਆਂ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਸੀ, ਪਰ ਲਾਇਬ੍ਰੇਰੀਆਂ ਜਿਹੜੀਆਂ ਨੇ ਉਹ ਖਤਮ ਹੋਣ ਕਗਾਰ ਤੇ ਆ ਗਈਆਂ। ਪਰ ਅੱਜ ਦੈਨਿਕ ਪ੍ਰਾਰਥਨਾ ਸਭਾ ਦੇ ਇਸ ਉਪਰਾਲੇ ਸਦਕਾ ਬਟਾਲਾ ਦੇ ਅੰਦਰ ਇਹ ਲਾਇਬ੍ਰੇਰੀ ਸ਼ੁਰੂ ਕੀਤੀ ਗਈ ਹੈ। ਫੁੱਲੀ ਏਸੀ ਇਹ ਲਾਇਬ੍ਰੇਰੀ ਸ਼ੁਰੂ ਕੀਤੀ ਗਈ ਹੈ। ਇਮਾਰਤ ਜਿਹੜੀ ਹੈ ਉਹ ਸਾਰੀ ਰੈਨੋਵੇਸ਼ਨ ਕੀਤੀ ਗਈ ਹੈ, ਨਵੇਂ ਸਿਰਿਓਂ ਹਰ ਇੱਕ ਚੀਜ਼ ਇੱਥੇ ਉਪਲਬਧ ਕੀਤੀ ਗਈ ਹੈ ਤਾਂ ਕਿ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਸਾਡੇ ਨਾਲ ਇੱਥੇ ਦੈਨਿਕ ਪ੍ਰਾਰਥਨਾ ਸਭਾ ਦੇ ਅਹੁਦੇਦਾਰ ਮੌਜੂਦ ਨੇ, ਉਹਨਾਂ ਨਾਲ ਵੀ ਚੱਲ ਕੇ ਗੱਲਬਾਤ ਕਰ ਲਾਂਗੇ, ਉਹ ਕੀ ਕਹਿਣਾ ਚਾਹੁੰਦੇ ਨੇ ਕਿ ਇਸ ਤਰੀਕੇ ਨਾਲ ਇਹ ਲਾਇਬ੍ਰੇਰੀ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈ।
ਸਰ, ਇਹ ਦੱਸ ਦਿਓ ਕਿ ਇਹ ਲਾਇਬ੍ਰੇਰੀ ਕਦੋਂ ਤੋਂ ਇੱਥੇ ਚੱਲ ਰਹੀ ਸੀ, ਕਿੰਨਾ ਕਾਰਨਾਂ ਕਰਕੇ ਇਹ ਵਿੱਚ ਜੀ ਬੰਦ ਹੋ ਗਈ, ਹੁਣ ਦੁਬਾਰਾ ਫਿਰ ਤੁਸੀਂ ਸ਼ੁਰੂ ਕੀਤੀ ਹੈ, ਕਿੰਨਾ ਕੁ ਇੱਥੇ ਖਰਚਾ ਆਇਆ?
ਲਾਇਬ੍ਰੇਰੀ ਉੱਨੀ ਸੌ ਇਕਵੰਜਾ 'ਚ ਇਹਦਾ ਨੀਂਹ ਪੱਥਰ ਰੱਖਿਆ ਗਿਆ ਸੀ, ਉਦੋਂ ਤੋਂ ਹੀ ਲਾਇਬ੍ਰੇਰੀ ਚੱਲ ਰਹੀ ਹੈ, ਲੇਕਿਨ ਪਿਛਲੇ ਚਾਰ ਪੰਜ ਸਾਲ ਤੋਂ ਬੰਦ ਕਦੀ ਵੀ ਨਹੀਂ ਹੋਈ। ਉੱਨੀ ਸੌ ਇਕਵੰਜਾ ਤੋਂ ਲੈ ਕੇ ਅੱਜ ਤੱਕ ਲਾਇਬ੍ਰੇਰੀ ਬੰਦ ਨਹੀਂ ਹੋਈ। ਅਸੀਂ ਹੁਣ ਪ੍ਰਾਰਥਨਾ ਸਭਾ ਦੀ ਜਿਹੜੀ ਨਵੀਂ ਟੀਮ ਆਈ ਹੈ, ਮਹਾਸ਼ਾ ਜੀ ਜਿਨ੍ਹਾਂ ਨੂੰ ਜ਼ਿੰਮੇਵਾਰੀ ਦੇ ਕੇ ਗਏ ਸੀ, ਉਹਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਨੂੰ, ਲੋਕਾਂ ਦੀਆਂ ਮਤਲਬ ਪੀੜਾਂ ਨੂੰ ਸਮਝਦਿਆਂ ਹੋਇਆਂ ਹਰ ਕੋਈ ਨੂੰ ਇਹ ਸੀ ਕਿ ਸ਼ਹਿਰ ਦੇ ਵਿੱਚ ਐਸੀ ਕੋਈ ਲਾਇਬ੍ਰੇਰੀ ਨਹੀਂ ਜਿੱਥੇ ਬੱਚੇ ਆ ਕੇ ਪੜ੍ਹ ਸਕਣ। ਸੋ ਪ੍ਰਾਰਥਨਾ ਸਭਾ ਨੇ ਉਪਰਾਲਾ ਕੀਤਾ ਹੈ ਕਿ ਪੁਰਾਣੀ ਲਾਇਬ੍ਰੇਰੀ ਨੂੰ ਠੀਕ ਰੈਨੋਵੇਟ ਕਰਕੇ ਲਗਭਗ ਸੱਤਰ ਲੱਖ ਰੁਪਈਆ ਲਾ ਕੇ ਇੱਕ ਐਸੀ ਚੀਜ਼ ਪੇਸ਼ ਕੀਤੀ ਹੈ ਜਿਹੜੀ ਕਿ ਬਿਲਕੁਲ ਮਾਡਰਨ ਹੈ, ਅੱਜ ਦੇ ਬੱਚੇ ਉਹਨੂੰ ਪਸੰਦ ਕਰਨਗੇ। ਏਸੀ ਲਾਇਬ੍ਰੇਰੀ ਬਣਾਈ ਹੈ। ਅਸੀਂ ਅੱਠ ਤੋਂ ਲੈ ਕੇ ਸਵੇਰੇ ਰਾਤ ਦੇ ਦਸ ਵਜੇ ਤੱਕ ਲਾਇਬ੍ਰੇਰੀ ਖੁੱਲ੍ਹੀ ਰਹੇਗੀ, ਚਾਹੇ ਗਰਮੀ ਹੈ ਚਾਹੇ ਸਰਦੀ ਹੈ। ਸੋਲਰ ਸਿਸਟਮ ਲਗਾਤਾ ਹੈ, ਏਸੀ ਲਗਾਤੇ ਨੇ, ਬੱਚੇ ਆ ਕੇ ਪੜ੍ਹਨ ਅਤੇ ਆਪਣੇ ਸਨਾਤਨ ਧਰਮ ਦਾ, ਆਪਣੇ ਸੰਸਕ੍ਰਿਤੀ ਦਾ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨ। ਔਰ ਅੱਜ ਦੀ ਤਰੀਕ 'ਚ ਕਮ ਸੇ ਕਮ ਨਹੀਂ ਤਾਂ ਪੈਂਤੀ ਤੋਂ ਚਾਲੀ ਹਜ਼ਾਰ ਪੁਸਤਕਾਂ ਨੇ। ਇਹਦੇ ਵਿੱਚ ਜ਼ਿਆਦਾ ਪੁਸਤਕਾਂ ਜਿਹੜੀਆਂ ਨੇ, ਜ਼ਿਆਦਾ ਗ੍ਰੰਥ ਨੇ ਜਿਹੜੇ ਧਾਰਮਿਕ ਗ੍ਰੰਥ ਨੇ ਔਰ ਹਰ ਧਰਮ ਦੇ ਗ੍ਰੰਥ ਨੇ, ਔਰ ਏਡੇ ਏਡੇ ਪੁਰਾਣੇ ਗ੍ਰੰਥ ਨੇ ਜਿਹੜੇ ਕਿ ਕਿਤੇ ਵੀ ਨਹੀਂ ਮਿਲਦੇ, ਉਹ ਮਹਾਸ਼ਾ ਜੀ ਨੇ ਇਕੱਠੇ ਕਰਕੇ ਇੱਥੇ ਰੱਖੇ ਦੇ ਨੇ। ਕੋਈ ਮਹਾਸ਼ਾ ਜੀ ਨੂੰ ਪੁਸਤਕਾਂ ਪੜ੍ਹਨ ਦਾ ਬਹੁਤ ਸ਼ੌਕ ਸੀ। ਜੋ ਵੀ ਕੋਈ ਆਉਂਦਾ, ਜਿਸ ਪੰਡਿਤ ਅਸੀਂ ਮੰਦਿਰ ਜਾਂਦੇ ਹਾਂ ਅਤੇ ਪੰਡਿਤ ਸਾਨੂੰ ਪ੍ਰਸ਼ਾਦ ਦਿੰਦੇ ਨੇ, ਮਹਾਸ਼ਾ ਜੀ ਕੋਲ ਜਿਹੜਾ ਜਾਂਦਾ ਸੀ ਉਹ ਪੁਸਤਕ ਦੇ ਰੂਪ 'ਚ ਪ੍ਰਸ਼ਾਦ ਦਿੰਦੇ ਸੀ ਵੀ ਇਹਨੂੰ ਪੜ੍ਹੋ ਅਤੇ ਆਪਣਾ ਜੀਵਨ ਉਜਵਲ ਕਰੋ। ਸੋ ਮਹਾਸ਼ਾ ਜੀ ਦੀ ਦੇਣ ਤਾਂ ਨਹੀਂ ਦਿੱਤੀ ਜਾ ਸਕਦੀ। ਉਹ ਐਸੀ ਸ਼ਖਸੀਅਤ ਸੀ ਕਿ ਜਿੱਥੇ ਖੜ੍ਹੇ ਹੁੰਦੇ ਸੀ ਉੱਥੇ ਈਸ਼ਵਰ ਵੱਲ ਰਸਤਾ ਚੱਲਦਾ ਸੀਗਾ। ਸਾਦੇ ਕੱਪੜਿਆਂ 'ਚ ਸਾਰਾ ਜੀਵਨ ਉਹਨਾਂ ਨੇ ਸਮਾਜ ਦੀ ਸੇਵਾ ਵਾਸਤੇ ਲਗਾਤਾ ਹੈ। ਐਸੇ ਸੰਤ ਸ਼ਾਇਦ ਹੀ ਮਿਲਣ ਮਿਲਣੇ ਬੜੇ ਮੁਸ਼ਕਿਲ ਨੇ, ਕਿਉਂਕਿ ਲਾਇਬ੍ਰੇਰੀ ਜਿਹੜੀ ਪ੍ਰਾਰਥਨਾ ਸਭਾ ਦਾ ਜਿਹੜਾ ਢਾਂਚਾ ਹੈ ਉਹ ਲੋਕਤਾਂਤਰਿਕ ਤਰੀਕੇ ਦਾ ਬਣਿਆ ਦਾ, ਡੈਮੋਕ੍ਰੈਟਿਕ ਸਿਸਟਮ ਹੈ ਇੱਥੇ, of the people, for the people, by the people. ਲੋਕਾਂ ਦੀ ਲਾਇਬ੍ਰੇਰੀ ਹੈ, ਲੋਕਾਂ ਵਾਸਤੇ ਹੈ, ਲੋਕਾਂ ਨੇ ਹੀ ਪੈਸੇ ਦੇ ਕੇ ਉਹਨੂੰ ਬਣਵਾਇਆ ਹੈ। ਇਹ ਜਿਹੜੀ ਲਾਇਬ੍ਰੇਰੀ ਹੈ ਦੈਨਿਕ ਪ੍ਰਾਰਥਨਾ ਸਭਾ ਦੀ ਪ੍ਰਾਪਰਟੀ ਨਹੀਂ ਹੈ, ਇਹ ਲੋਕਾਂ ਦੀ ਪ੍ਰਾਪਰਟੀ ਹੈ, ਲੋਕਾਂ ਦੀ ਜਾਇਦਾਦ ਹੈ। ਜਿਸਲੇ ਮਰਜ਼ੀ ਆਉਣ, ਜਿਸਲੇ ਮਰਜ਼ੀ ਪੜ੍ਹਨ। ਔਰ ਪੁਸਤਕਾਂ ਵੀ ਫ੍ਰੀ ਆਫ ਕਾਸਟ ਹੈ, ਨਹੀਂ ਕਿ ਪੁਸਤਕਾਂ ਦੀ ਬਸ ਇਹ ਅਸੀਂ ਕਹਾਂਗੇ ਜਿਹੜਾ ਪੁਸਤਕ ਲੈ ਕੇ ਜਾਏ ਉਹ ਸਾਨੂੰ ਵਾਪਸ ਦੇ ਕੇ ਜਾਏ ਤਾਂ ਕਿ ਉਹਦਾ ਫਾਇਦਾ ਦੂਸਰੇ ਲੋਕ ਲੈ ਸਕਣ।
ਜੇ ਦੇਖਿਆ ਜਾਵੇ ਤਾਂ ਜਿਸ ਤਰੀਕੇ ਨਾਲ ਅੱਜ ਦੇ ਸਮਾਜ ਦੇ ਵਿੱਚ ਅਸੀਂ ਹਸਪਤਾਲਾਂ ਦੀਆਂ ਬਿਲਡਿੰਗਾਂ ਖੜ੍ਹੀਆਂ ਕਰੀ ਜਾ ਰਹੇ ਹਾਂ, ਉਹ ਵੀ ਜ਼ਰੂਰਤ ਹੈ, ਕਿਉਂਕਿ ਸਿਹਤ ਪੱਖੋਂ ਹਰ ਇੱਕ ਨੂੰ ਜ਼ਰੂਰਤ ਹੁੰਦੀ ਹੈ ਹੋਸਪਿਟਲ ਦੀ। ਸਿੱਖਿਆ ਨੂੰ ਦੇਖਿਆ ਜਾਵੇ ਤਾਂ ਸਕੂਲ ਦੀਆਂ ਇਮਾਰਤਾਂ ਖੜ੍ਹੀਆਂ ਕਰੀਆਂ ਜਾ ਰਹੀਆਂ ਹਨਾ। ਜੇ ਅਧਿਆਤਮਕ ਤੌਰ 'ਤੇ ਸ਼ਾਂਤੀ ਚਾਹੁੰਦੇ ਹਾਂ ਤਾਂ ਗੁਰਦੁਆਰਾ ਸਾਹਿਬ ਨੇ ਸਾਡੇ ਕੋਲ, ਮੰਦਿਰ ਨੇ, ਮਸਜਿਦਾਂ ਨੇ, ਪਰ ਕਿਤੇ ਨਾ ਕਿਤੇ ਲਾਇਬ੍ਰੇਰੀਆਂ ਜਿਹੜੀਆਂ ਸੀ ਉਹ ਖਤਮ ਹੋਣ ਦੇ ਕਗਾਰ 'ਤੇ ਆ ਗਈਆਂ, ਜਦ ਕਿ ਸਭ ਤੋਂ ਜ਼ਿਆਦਾ ਜ਼ਰੂਰਤ ਲਾਇਬ੍ਰੇਰੀਆਂ ਦੀ ਹੈ, ਕਿਉਂਕਿ ਕਿਤਾਬਾਂ ਦਾ ਗਿਆਨ ਜਿਹੜਾ ਨਾ ਉਹ ਕਿਤਾਬਾਂ 'ਚੋਂ ਮਿਲ ਸਕਦਾ ਅਤੇ ਗਿਆਨ ਦੇ ਨਾਲ ਹਰ ਕੋਈ ਅੱਗੇ ਵੱਧ ਸਕਦਾ।
ਗਿਆਨ ਹੀ ਸਭ ਤੋਂ ਵੱਡੀ ਤਾਕਤ ਹੈ। ਅਗਰ ਗਿਆਨ ਨਹੀਂ ਹੋਏਗਾ ਤਾਂ ਕੁਛ ਵੀ ਨਹੀਂ ਹੋ ਸਕਦਾ। ਜਿਸ ਤਰ੍ਹਾਂ ਮੰਦਿਰ, ਗੁਰਦੁਆਰੇ ਜ਼ਰੂਰੀ ਨੇ, ਉਸ ਤੋਂ ਜ਼ਿਆਦਾ ਜ਼ਰੂਰੀ ਲਾਇਬ੍ਰੇਰੀ, ਪੁਸਤਕਾਲੇ ਹੈ। ਅੱਜ ਅਸੀਂ ਚੰਦਰਮਾ 'ਤੇ ਜਾ ਰਹੇ ਹਾਂ ਤੇ ਪੁਸਤਕਾਂ ਪੜ੍ਹ ਪੜ੍ਹ ਕੇ ਜਾ ਰਹੇ ਹਾਂ। ਅਸੀਂ ਧਾਰਮਿਕ ਧਾਰਮਿਕਤਾ ਵੀ ਆਪਣੀ ਜਗ੍ਹਾ ਜ਼ਰੂਰੀ ਹੈ। ਸੰਸਕ੍ਰਿਤੀ ਤੋਂ ਬਿਨਾਂ, ਸੰਸਕਾਰਾਂ ਤੋਂ ਬਿਨਾਂ ਅਸੀਂ ਉੱਥੇ ਵੀ ਨਹੀਂ ਵੱਧ ਸਕਦੇ। ਲੇਕਿਨ ਉਸ ਤੋਂ ਵੀ ਅਗਰ ਜ਼ਰੂਰੀ ਹੈ, ਜਿੱਥੇ ਅੱਜ ਮੰਦਿਰ ਤੇ ਗੁਰਦੁਆਰਾ ਬਣਾਉਂਦੇ ਹਾਂ, ਉਹਦੇ ਨਾਲ ਲਾਇਬ੍ਰੇਰੀ ਜ਼ਰੂਰ ਬਣਨੀ ਚਾਹੀਦੀ ਹੈ। ਅੱਜ ਦੇ ਬੱਚਿਆਂ ਨੂੰ WhatsApp, Google, Facebook ਇਹਦੀ ਆਦਤ ਪੈ ਗਈ ਹੈ, ਲੇਕਿਨ ਲ ਪੜ੍ਹਨ ਦੀ ਆਦਤ ਨਹੀਂ ਪਈ। ਪੜ੍ਹਨ ਦੀ ਆਦਤ ਨਾ ਪੈਣ ਕਰਕੇ ਬੱਚੇ ਆਪਣੀ ਸੰਸਕ੍ਰਿਤੀ ਤੋਂ, ਆਪਣੇ ਧਰਮ ਤੋਂ, ਆਪਣੇ ਕਲਚਰ ਤੋਂ ਦੂਰ ਹੋ ਰਹੇ ਨੇ। ਔਰ ਮਾਂ ਬਾਪ ਅੱਜ ਤੱਕ ਦੁਖੀ ਨੇ। WhatsApp 'ਤੇ ਆ ਗਏ ਨੇ ਵੀ ਲੇਟੈਸਟ, ਲੇਕਿਨ ਸੰਸਕ੍ਰਿਤਿਕ ਤੌਰ 'ਤੇ ਕਮਜ਼ੋਰ ਹੋ ਗਏ ਨੇ, ਇਸ ਕਰਕੇ ਉਹ ਦੁਖੀ ਨੇ। ਜਿਸ ਦਿਨ ਸਾਡੇ ਬੱਚੇ ਸੰਸਕ੍ਰਿਤਿਕ ਤੌਰ 'ਤੇ ਸਟਰੋਂਗ ਹੋਣਗੇ, ਮਾਂ ਬਾਪ ਵੀ ਸੁਖੀ, ਸਮਾਜ ਦੁਖੀ, ਇਸ ਦੇਸ਼ ਵੀ ਤਰੱਕੀ ਕਰੇਗਾ।
ਦੈਨਿਕ ਪ੍ਰਾਰਥਨਾ ਸਭਾ ਵੱਲੋਂ ਹੋਰ ਕਿਹੜੇ ਕਿਹੜੇ ਐਸੇ ਸਮਾਜਿਕ ਤੌਰ ਤੇ ਉਪਰਾਲੇ ਕੀਤੇ ਜਾ ਰਹੇ ਨੇ ਜਾਂ ਫਿਰ ਕੀਤੇ ਜਾਣਗੇ ਆਉਂਦੇ ਵਾਲੇ ਸਮੇਂ?
ਦੈਨਿਕ ਪ੍ਰਾਰਥਨਾ ਸਭਾ ਦਾ ਜੋ ਵੀ ਬੈਸਟ ਹੋ ਸਕਦਾ, ਜਿਸ ਤਰ੍ਹਾਂ ਅਸੀਂ ਹੁਣ ਲਾਇਬ੍ਰੇਰੀ ਬਣਾਈ ਹੈ, ਸਾਡਾ ਹਸਪੀਟਲ ਚੱਲ ਰਿਹਾ ਹੈ, ਬੜਾ ਚੈਰੀਟੇਬਲ, ਰੋਜ਼ ਦਾ ਢਾਈ ਸੌ, ਦੋ ਸੌ, ਸਵਾ ਦੋ ਸੌ, ਢਾਈ ਸੌ ਮਰੀਜ਼ ਆਉਂਦਾ ਹੈ। ਮੈਟਰਨਿਟੀ ਵੱਲ ਅਲੱਗ ਚੱਲ ਰਿਹਾ ਹੈ। ਗਊਸ਼ਾਲਾ, ਲੋਕਾਂ ਨੂੰ ਆਪਣੀ ਸੰਸਕ੍ਰਿਤੀ ਨਾਲ ਜੋੜਨ ਵਾਸਤੇ ਗਊਸ਼ਾਲਾ ਬਣਾਈ ਗਈ ਹੈ। ਬ੍ਰਿਧ ਆਸ਼ਰਮ ਹੈ, ਉਹ ਆਪਣੀ ਜਗ੍ਹਾ ਹੈ ਵੀ ਜਿਹੜੇ ਘਰੋਂ ਮਜਬੂਰ ਹੋ ਜਾਂਦੇ ਨੇ, ਜਿਨ੍ਹਾਂ ਦੀ ਕੋਈ ਦੇਖਭਾਲ ਨਹੀਂ ਕਰਦੇ, ਉਹਨਾਂ ਨੂੰ ਬ੍ਰਿਧ, ਹਾਲਾਂਕਿ ਜਿਹੜਾ ਬ੍ਰਿਧ ਬ੍ਰਿਧ ਆਸ਼ਰਮ ਆਉਂਦਾ, ਅਸੀਂ ਉਹਨੂੰ ਇਨਕਰੇਜ ਨਹੀਂ ਕਰਦੇ, ਡਿਸਕਰੇਜ ਕਰਦੇ ਹਾਂ ਵੀ ਆਪਣੇ ਘਰ 'ਚ ਮਾਂ ਬਾਪ ਦੀ ਸੇਵਾ ਕਰੋ। ਲੇਕਿਨ ਫਿਰ ਵੀ ਕਈ ਵਾਰ ਐਸਾ ਹੁੰਦਾ ਕਿ ਬੱਚੇ ਮਜਬੂਰ ਕਰ ਦਿੰਦੇ ਨੇ। ਕਈ ਵਾਰੀ ਪੇਰੈਂਟਸ ਦਾ ਵੀ ਥੋੜ੍ਹਾ ਬਹੁਤ ਕਸੂਰ ਹੁੰਦਾ, ਉਹਨਾਂ ਨੂੰ ਅਸੀਂ ਰੱਖਦੇ ਹਾਂ, ਉੱਥੇ ਵੀ ਸੇਵਾ ਕੀਤੀ ਦੀ ਹੈ। ਸਮਾਧ ਹੈ ਆਪਣੀ, ਤਾਂ ਕਿ ਬੱਚੇ ਆਪਣੀ ਸੰਸਕ੍ਰਿਤੀ ਦੇ ਨਾਲ ਜੁੜਨ। ਫਿਰ ਸਾਡੇ ਕੋਲ ਸ਼ਹੀਦੀ ਆਰਟ ਗੈਲਰੀ ਹੈ, ਤਾਂ ਕਿ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਇਹ ਪਤਾ ਚੱਲ ਸਕੇ ਕਿ ਭਾਰਤ ਨੂੰ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਕਿੰਨੀ ਜੱਦੋ ਜਹਿਦ ਕਰਨੀ ਪਈ, ਉਸ ਤੋਂ ਬਾਅਦ ਆਜ਼ਾਦੀ ਮਿਲੀ ਹੈ। ਸੋ ਇਸ ਜੀਵਨ ਦੇ ਵਿੱਚ ਤਰੱਕੀ ਕਰਨ ਵਾਸਤੇ ਮਿਹਨਤ ਤੋਂ ਬਿਨਾਂ ਅਸੀਂ ਕਦੀ ਕਿਤੇ ਅੱਗੇ ਨਹੀਂ ਵੱਧ ਸਕਦੇ। ਲੋਕ ਜਦੋਂ ਮਿਹਨਤ ਕਰਦੇ, ਲੋਕ ਸੜਦੇ ਨੇ। ਸੜਨ ਦੀ ਕੋਈ ਜ਼ਰੂਰਤ ਨਹੀਂ। ਅਗਰ ਅਸੀਂ ਸੜਾਂਗੇ ਤਾਂ ਕਿਸੇ ਕੋਲੋਂ, ਕਿਸੇ ਦੀ ਤਰੱਕੀ ਵੇਖ ਕੇ ਜਦੋਂ ਅਸੀਂ ਦੁਖੀ ਹੁੰਦੇ ਹਾਂ, ਉਹ ਨਫ਼ਰਤ ਬਣ ਜਾਂਦੀ ਹੈ। ਜਦੋਂ ਕਿਸੇ ਦੀ ਤਰੱਕੀ ਵੇਖ ਕੇ ਅਸੀਂ ਪ੍ਰੇਰਨਾ ਲਾਂਗੇ, ਉਹ ਸਾਡੇ ਵਾਸਤੇ ਸਫਲਤਾ ਵੱਲ ਲੈ ਕੇ ਜਾਏਗੀ। ਕਿਸੇ ਦੀ ਤਰੱਕੀ ਵੇਖ ਕੇ ਸਾਨੂੰ ਹਮੇਸ਼ਾ ਪ੍ਰੇਰਨਾ ਲੈਣੀ ਚਾਹੀਦੀ ਹੈ, ਨਾ ਕਿ ਅਸੀਂ ਤੋਂ ਨਫ਼ਰਤ ਕਰੀਏ। ਜਿਹੜੇ ਪ੍ਰੇਰਨਾ ਲਾਂਗੇ ਤਾਂ ਅਸੀਂ ਵੀ ਉਸੇ ਤਰ੍ਹਾਂ ਹੀ ਤਰੱਕੀ ਕਰਾਂਗੇ।
ਜੀ ਬਿਲਕੁਲ, ਜੇ ਸਾਡੀ ਸੰਸਕ੍ਰਿਤੀ ਨੂੰ ਬਚਾਉਣਾ ਹੈ ਤਾਂ ਜ਼ਰੂਰੀ ਹੈ ਸਾਨੂੰ ਆਪਣੀਆਂ ਕਿਤਾਬਾਂ ਦੇ ਨਾਲ ਜੁੜਨ ਦੀ। ਸਿੱਖਿਆ ਸਾਨੂੰ ਸਕੂਲਾਂ 'ਚ ਮਿਲ ਜਾਂਦੀ ਹੈ, ਸਿੱਖਿਆ ਸਾਨੂੰ ਕਾਲਜ 'ਚ ਮਿਲ ਜਾਂਦੀ ਹੈ। ਇਸ ਸਿੱਖਿਆ ਦੇ ਨਾਲ ਨਾਲ ਸਾਨੂੰ ਅਧਿਆਤਮਿਕ ਤੌਰ 'ਤੇ ਆਪਣੇ ਅੰਦਰ ਦੀ ਜਿਹੜੀ ਗਿਆਨ ਹੈ ਉਸ ਨੂੰ ਵੀ ਜਗਾਉਣ ਦੇ ਵਾਸਤੇ ਕਿਤਾਬਾਂ ਅਹਿਮ ਰੋਲ ਨਿਭਾਉਂਦੀਆਂ ਹਨ ਅਤੇ ਕਿਤਾਬਾਂ ਨਾਲ ਸਾਨੂੰ ਜੁੜਨਾ ਚਾਹੀਦਾ। ਅਤੇ ਇਸੇ ਦੇ ਚਲਦਿਆਂ ਹੀ ਦੈਨਿਕ ਪ੍ਰਾਰਥਨਾ ਸਭਾ ਦੇ ਵੱਲੋਂ ਪਹਿਲ ਕਦਮੀ ਕਰਦਿਆਂ ਹੋਇਆਂ ਇਹ ਲਾਇਬ੍ਰੇਰੀ ਬਟਾਲਾ ਦੇ ਵਿੱਚ ਸ਼ੁਰੂ ਕੀਤੀ ਗਈ ਹੈ। ਹਰ ਕੋਈ ਇੱਥੇ ਆ ਕੇ ਕਿਤਾਬਾਂ ਪੜ੍ਹ ਕੇ ਆਪਣਾ ਗਿਆਨ ਵਧਾ ਸਕਦਾ ਹੈ, ਇੱਥੇ ਬੈਠ ਕੇ ਕਿਤਾਬਾਂ ਪੜ੍ਹ ਸਕਦਾ ਹੈ, ਘਰ ਵੀ ਲਿਜਾ ਸਕਦਾ ਹੈ। ਤਾਂ ਅੱਗੇ ਵੀ ਦੈਨਿਕ ਪ੍ਰਾਰਥਨਾ ਸਭਾ ਦੇ ਵੱਲੋਂ ਇਹਦੇ ਵਿੱਚ ਹੋਰ ਤਰ੍ਹਾਂ ਦੀਆਂ ਬੜੋਤਰੀਆਂ ਵੀ ਕੀਤੀ ਜਾ ਰਹੀਆਂ ਨੇ। ਸਾਡੇ ਨਾਲ ਇੱਥੇ ਬਟਾਲਾ ਵਾਸੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਲਾਲੀ ਜੀ, ਕੀ ਕਹਿਣਾ ਚਾਹੋਗੇ ਲਾਇਬ੍ਰੇਰੀ ਨੂੰ ਲੈ ਕੇ? ਬੜਾ ਵੱਡਾ ਉਪਰਾਲਾ ਹੈ ਇੱਕ ਲਾਇਬ੍ਰੇਰੀ ਇਸ ਤਰੀਕੇ ਨਾਲ ਸ਼ਹਿਰ 'ਚ ਖੁੱਲ੍ਹ ਜਾਣੀ, ਬੱਚਿਆਂ ਵਾਸਤੇ ਵੀ ਅਤੇ ਬਜ਼ੁਰਗਾਂ ਵਾਸਤੇ ਵੀ ਅਤੇ ਜਵਾਨਾਂ ਵਾਸਤੇ।
ਭੋਪਾਲ ਜੀ, ਤੁਸੀਂ ਬਿਲਕੁਲ ਠੀਕ ਕਿਹਾ ਵਾ ਬਈ ਮਤਲਬ ਜ਼ਰੂਰਤ ਹੈ ਇਸ ਚੀਜ਼ ਦੀ।
ਔਰ ਸਾਡੇ ਪਰਮ ਪੂਜੀਏ ਮਾਸ਼ਾ ਗੋਕੁਲ ਚੰਦ ਜੀ ਦੀ ਵੀ ਇੱਕ ਸੁਪਨਾ ਸੀ ਜਾਂ ਉਹਨਾਂ ਦੀ ਸੋਚ ਸੀ ਵੀ ਰੋਗੀ ਨੂੰ ਔਸ਼ਧੀ, ਭੁੱਖੇ ਨੂੰ ਅੰਨ ਅਤੇ ਅਨਪੜ੍ਹ ਨੂੰ ਸਿੱਖਿਆ। ਇਹ ਸਿੱਖਿਆ ਦਾ ਇੱਕ ਬੜਾ ਵੱ- ਵੱਡਾ ਮਾਧਿਅਮ ਹੈ। ਮੈਂ ਛੋਟਾ ਸੀ ਜਾਂ ਮ- ਜਿਹੜੇ ਸਾਡੀ ਇਸ ਉਮਰ ਦੇ ਨੇ, ਉਹਨਾਂ ਨੇ ਕਾਫੀ ਸਿੱਖਿਆ ਇਸ ਲਾਇਬ੍ਰੇਰੀ ਤੋਂ ਲਈ ਹੈ। ਬਹੁਤ ਪੁਰਾਣੀ ਲਾਇਬ੍ਰੇਰੀ ਹੈ, ਅਸੀਂ ਸਾਡੇ ਜੰਮਣ ਤੋਂ ਪਹਿਲਾਂ ਦੀ ਲਾਇਬ੍ਰੇਰੀ ਹੈ ਅਤੇ ਹਰ ਤਰ੍ਹਾਂ ਦੀ ਇੱਥੇ ਕਿਤਾਬ ਸਾਨੂੰ ਮਿਲਦੀ ਸੀ। ਉਸ ਟਾਈਮ ਕੋਮਿਕਸ ਵੀ ਆਉਂਦੀਆਂ, ਨਾਵਲ ਵੀ ਆਉਂਦੇ ਸਨ, ਹੋਰ ਗ੍ਰੰਥ ਵੀ ਆਉਂਦੇ ਸਨ। ਅਤੇ ਇਹ ਬਿਲਕੁਲ ਸਹੀ ਗੱਲ ਹੈ ਕਿ ਅਸੀਂ ਬੜੀ ਬੜੀ ਵੱਡੀਆਂ ਇੱਕ ਬਿਲਡਿੰਗਾਂ ਖੜ੍ਹੀਆਂ ਕਰ ਲਈਆਂ ਧਰਮ ਦੇ ਨਾਂ ਦੇ ਉੱਪਰ, ਹਰ ਧਰਮ ਨੇ ਆਪਣੇ ਸਥਾਨ ਬਣਾ ਲਏ ਨੇ। ਅਸੀਂ ਜਾਗਰਣ ਦੇ ਵਿੱਚ ਅੱਠ ਅੱਠ ਦਸ ਦਸ ਲੱਖ ਰੁਪਈਆ ਇੱਕ ਗਾਇਕ ਨੂੰ ਦੋ ਘੰਟੇ ਦਾ ਬੋਲਣ ਦੇ ਰਹੇ ਹਾਂ। ਇੱਕ ਜਾਗਰਣ ਹੁੰਦਾ ਸ਼ਹਿਰ ਦੇ ਵਿੱਚ, ਉਹਦੇ ਵੀਹ ਪੱਚੀ ਲੱਖ ਰੁਪਏ 'ਤੇ ਖਰਚਾ ਆ ਜਾਂਦਾ। ਸਿਰਫ ਦੋ ਚਾਰ ਘੰਟੇ ਦੇ ਵਿੱਚ, ਇੱਕ ਰਾਤ ਦੇ ਵਿੱਚ ਵੀਹ ਪੱਚੀ ਲੱਖ ਰੁਪਇਆ ਫੂਕਿਆ ਜਾਂਦਾ, ਸਾਰਾ ਪੈਸਾ ਬਾਹਰ ਚਲ ਜਾਂਦਾ। ਮੈਂ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਾਂਗਾ ਵੀ ਚਲੋ ਜਾਗਰਣ ਵੀ ਕਰਾਓ, ਮੈਂ ਨਹੀਂ ਕਹਿੰਦਾ ਨਾ ਕਰਾਓ, ਜਾਗਰਣ ਕਰਾਓ, ਇੱਕ ਲਿਮਿਟ ਦਾ ਕਰਾਓ, ਲੇਕਿਨ ਆਪਣਾ ਜਿਹੜਾ ਪੈਸਾ ਵਾ ਤੁਸੀਂ ਇਕੱਠਾ ਕਰਦੇ ਹੋ, ਕਮ ਸੇ ਕਮ ਇਹੋ ਜਿਹੀ ਸੰਸਥਾ ਜਿਹੜੀਆਂ ਹੈਗੀਆਂ ਨੇ, ਸਭਾ ਨਾਲ ਰਿਲੇਟਡ ਨੇ, ਜਿੱਥੇ ਲੋਕਾਂ ਨੂੰ ਕੋਈ ਫਾਇਦਾ ਮਿਲ ਰਿਹਾ। ਇਹ ਲਾਇਬ੍ਰੇਰੀ ਬਣੀ ਹੈ, ਸਭ ਵਾਸਤੇ ਬਣੀ ਹੈ, ਲੋਕੀ ਆਉਣਗੇ, ਪੜ੍ਹਨਗੇ। ਐਜੂਕੇਸ਼ਨ ਬਹੁਤ ਮਹਿੰਗੀ ਹੋ ਗਈ ਹੈ, ਬੱਚੇ ਅਫੋਰਡ ਨਹੀਂ ਕਰ ਸਕਦੇ, ਲੋਕ ਮਾਂ ਪਿਓ ਨਹੀਂ ਅਫੋਰਡ ਕਰਦੇ। ਇਸ ਕਰਕੇ ਮੈਂ ਅਪੀਲ ਕਰਾਂਗਾ ਸਾਰੇ ਸ਼ਹਿਰ ਨੂੰ ਕਿ ਜਾਗਰਣ ਵੀ ਕਰਾਓ, ਆਪਣੀ ਸੰਸਕ੍ਰਿਤੀ ਨੂੰ ਬਚਾਓ, ਧਾਰ ਧਾਰਮਿਕ ਕੰਮ ਵੀ ਕਰੋ, ਲੇਕਿਨ ਕਮ ਸੇ ਕਮ ਜਿੱਥੇ ਇਹੋ ਜਿਹਾ ਕੰਮ ਚੱਲ ਰਿਹਾ, ਇਹਦੇ ਵਿੱਚ ਵੀ ਆਪਣਾ ਸਹਿਯੋਗ ਜ਼ਰੂਰ ਦਿਓ।
ਜੀ ਬਿਲਕੁਲ, ਲਾਇਬ੍ਰੇਰੀ ਇੱਕ ਅਹਿਮ ਰੋਲ ਸਾਡੇ ਜੀਵਨ 'ਚ ਨਿਭਾਉਂਦੀ ਹੈ, ਕਿਉਂਕਿ ਅਗਰ ਅਸੀਂ ਕਾਮਯਾਬ ਹੋਣਾ ਹੈ ਤਾਂ ਸਾਨੂੰ ਇਹਨਾਂ ਕਿਤਾਬਾਂ ਦੇ ਅੰਦਰ ਲਿਖੇ ਗਿਆਨ ਦੀ ਜ਼ਰੂਰਤ ਹੈ, ਤਾਂ ਉਹ ਗਿਆਨ ਸਾਨੂੰ ਤਦ ਹੀ ਮਿਲ ਪਾਏਗਾ ਜਦ ਇਸ ਤਰੀਕੇ ਦੀਆਂ ਲਾਇਬ੍ਰੇਰੀਆਂ ਖੋਲ੍ਹੀਆਂ ਜਾਣਗੀਆਂ ਅਤੇ ਇਸ ਤਰੀਕੇ ਦੀਆਂ ਕਿਤਾਬਾਂ ਉੱਥੇ ਰੱਖੀਆਂ ਜਾਣਗੀਆਂ, ਜਿਹਦੇ ਪੜ੍ਹਨ ਦੇ ਨਾਲ ਸਾਡੇ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹ ਆਪਣੇ ਸਮਾਜ ਨਾਲ ਜੁੜ ਸਕੇਗੀ, ਆਪਣੇ ਸੱਭਿਆਚਾਰ ਨਾਲ ਜੁੜ ਸਕੇਗੀ ਅਤੇ ਆਪਣੇ ਇਤਿਹਾਸ ਨੂੰ ਜਾਣ ਸਕੇਗੀ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, ਪੰਜਾਬ ਨਿਊਜ਼, ਬਟਾਲਾ।